ਭਾਰਤੀ ਕ੍ਰਿਕਟ ਟੀਮ ਜੁਲਾਈ ਦੇ ਵਿੱਚ ਵੈਸਟ ਇੰਡੀਜ਼ ਦਾ ਦੌਰਾ ਕਰਨ ਵਾਲੀ ਹੈ। ਇਸ ਦੌਰੇ ਤੇ ਟੀਮ ਇੰਡੀਆ 4 ਟੈਸਟ ਮੈਚ ਖੇਡੇਗੀ। ਅੱਜ ਟੀਮ ਦਾ ਵੈਸਟ ਇੰਡੀਜ਼ ਦੌਰੇ ਦਾ ਸ਼ੈਡਿਊਲ ਜਾਰੀ ਕਰ ਦਿੱਤਾ ਗਿਆ ਹੈ। ਇਸ ਬਾਰੇ ਹੋਰ ਜਾਣਕਾਰੀ ਲਈ ਗੱਲ ਕਰਦੇ ਹਾਂ ਸਾਡੇ ਖੇਡ ਪੱਤਰਕਾਰ ਪਰਵੇਜ਼ ਸੰਧੂ ਦੇ ਨਾਲ। ਪਰਵੇਜ਼, ਕੀ ਜਾਣਕਾਰੀ ਹੈ ਭਾਰਤੀ ਟੀਮ ਦੇ ਵੈਸਟ ਇੰਡੀਜ਼ ਦੌਰੇ ਤੇ ਸ਼ੈਡਿਊਲ ਬਾਰੇ?
ਨਵਦੀਪ, ਭਾਰਤੀ ਟੀਮ ਦਾ ਵੈਸਟ ਇੰਡੀਜ਼ ਦਾ ਜੋ ਟੂਰ ਹੈ ਉਹ 7 ਹਫ਼ਤੇ ਦਾ ਰਹਿਣ ਵਾਲਾ ਹੈ ਤੇ ਉਸ ਦਾ ਸ਼ਡਿਊਲ ਅੱਜ ਜਾਰੀ ਕਰ ਦਿੱਤਾ ਗਿਆ। 4 ਟੈਸਟ ਮੈਚ ਖੇਡੇਗੀ ਟੀਮ ਇੰਡੀਆ ਇਸ ਦੌਰੇ ਤੇ, ਤੇ ਜਿਹੜਾ ਦੌਰਾ ਹੈਗਾ 9 ਜੁਲਾਈ ਤੋਂ ਸ਼ੁਰੂ ਹੋਏਗਾ ਤੇ ਭਾਰਤੀ ਟੀਮ ਇਸ ਦੌਰੇ ਲਈ ਜੁਲਾਈ ਦੇ ਪਹਿਲੇ ਹਫ਼ਤੇ 'ਚ ਭਾਰਤ ਤੋਂ ਵੈਸਟ ਇੰਡੀਜ਼ ਰਵਾਨਾ ਹੋਏਗੀ। ਭਾਰਤੀ ਟੀਮ ਪਹਿਲਾਂ 2 ਅਭਿਆਸ ਮੈਚ ਖੇਡੇਗੀ। ਟੈਸਟ ਮੈਚਸ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ 2 ਅਭਿਆਸ ਮੈਚ ਖੇਡੇ ਜਾਣਗੇ। ਜੋ ਪਹਿਲਾ ਅਭਿਆਸ ਮੈਚ ਹੈ ਉਹ 2 ਦਿਨ ਦਾ ਪ੍ਰੈਕਟਿਸ ਮੈਚ ਰਹੇਗਾ, ਜੋ ਕਿ ਸੇਂਟ ਕਿਟਸ ਦੇ ਵਿੱਚ ਖੇਡਿਆ ਜਾਏਗਾ। 9 ਜੁਲਾਈ ਤੋਂ ਇਹ ਮੈਚ ਸ਼ੁਰੂ ਹੋਏਗਾ। ਉਸ ਤੋਂ ਬਾਅਦ 3 ਦਿਨ ਦਾ ਇੱਕ ਵਾਰਮ ਅਪ ਮੈਚ ਦਿੱਤਾ ਗਿਆ ਟੀਮ ਇੰਡੀਆ ਨੂੰ, ਜੋ ਕਿ ਸੇਂਟ ਕਿਟਸ ਵਿੱਚ ਹੀ ਖੇਡਿਆ ਜਾਏਗਾ। ਇਹ ਮੈਚ ਸ਼ੁਰੂ ਹੋਏਗਾ 14 ਜੁਲਾਈ ਤੋਂ। ਉਸ ਤੋਂ ਬਾਅਦ ਪਹਿਲਾ ਟੈਸਟ ਜੋ ਭਾਰਤ ਅਤੇ ਵੈਸਟ ਇੰਡੀਜ਼ ਦੇ ਵਿਚਾਲੇ ਖੇਡਿਆ ਜਾਏਗਾ ਉਹ 21 ਜੁਲਾਈ ਤੋਂ ਸ਼ੁਰੂ ਹੋਏਗਾ। ਦੂਜਾ ਟੈਸਟ ਮੈਚ ਸ਼ੁਰੂ ਹੋਵੇਗਾ 30 ਜੁਲਾਈ ਤੋਂ। ਤੀਜੇ ਟੈਸਟ ਦੇ ਵਿੱਚ ਥੋੜਾ ਲੰਮਾ ਗੈਪ ਦਿੱਤਾ ਜਾਏਗਾ, ਰੈਸਟ ਮਿਲੇਗਾ ਟੀਮ ਇੰਡੀਆ ਨੂੰ। 9 ਅਗਸਤ ਤੋਂ ਤੀਜਾ ਟੈਸਟ ਸ਼ੁਰੂ ਹੋਏਗਾ ਤੇ ਚੌਥਾ ਟੈਸਟ ਜੋ ਕਿ ਸੀਰੀਜ਼ ਦਾ ਆਖਰੀ ਟੈਸਟ ਹੋਏਗਾ ਉਹ 18 ਅਗਸਤ ਤੋਂ ਸ਼ੁਰੂ ਹੋਏਗਾ।
ਜੀ, ਧੰਨਵਾਦ ਪਰਵੇਜ਼ ਇਹ ਸਾਰੀ ਜਾਣਕਾਰੀ ਦੇ ਲਈ।